ਇਹ ਬੱਚੇ ਕਿੱਥੋਂ ਬਰਾਮਦ ਕੀਤੇ ਗਏ ਨੇ, ਕਿਵੇਂ ਚਲੇ ਗਏ ਸੀ ਉੱਥੇ? ਦਿੱਲੀ ਦੀ ਗੱਲ ਹੋ ਰਹੀ ਹੈ ਵੀ ਦਿੱਲੀ ਤੋਂ ਇਹ ਬਰਾਮਦ ਕੀਤੇ ਨੇ।
ਇਹ ਜੀ ਇਹਨਾਂ ਦਾ ਆਪਸ ਵਿੱਚ ਖੇਲਦੇ ਵਕਤ ਇਹਨਾਂ ਦਾ ਪਲਾਨ ਬਣਿਆ ਕਿ ਜੀ ਚਲੋ ਅਸੀਂ ਬੰਬੇ ਘੁੰਮ ਕੇ ਆਂਦੇ ਹਾਂ, ਤੇ ਅ, ਇਹ ਸਾਰੇ ਕੇ ਸਾਰੇ ਇਕੱਠੇ ਹੋਏ ਐਂਡ ਟੁਵਰਡਸ ਬੰਬੇ ਗਏ ਅੰਬਾਲਾ ਕੈਂਟ ਤੋਂ ਟ੍ਰੇਨ ਫੜ ਕੇ। ਤੇ ਵਿੱਚ ਮੇ ਇਹ ਜੋ ਦੋ ਮੁੰਡੇ ਸੀਗੇ, ਇਹਨਾਂ ਦਾ ਜੋ ਹੈ ਥੋੜਾ ਘਬਰਾਹਟ ਹੋਈ ਤੇ ਘਰ ਵਾਲਿਆਂ ਦੀ ਯਾਦ ਆਈ, ਤੇ ਇਹਨਾਂ ਨੇ ਫਿਰ ਵਾਪਸ ਵਾਪਸੀ ਦਾ ਆਪਣਾ ਜੋ ਹੈ ਉਹ ਕੀਆ। ਇਹਨਾਂ ਦੇ ਦੋ ਪਰਪਸ ਜੋ ਦੱਸ ਰਹੇ ਹੈ ਇਹ, ਇੱਕ ਤਾਂ ਪਰਪਸ ਹੈ ਇਹਨਾਂ ਦਾ ਘੁੰਮਣੇ ਦਾ, ਇਹ ਕਹਿੰਦੇ ਜੀ ਅਸੀਂ ਘੁੰਮ ਕੇ ਆਵਾਂਗੇ, ਤੇ ਦੂਜੀ ਗੱਲ ਇਹ ਚਾਹੁੰਦੇ ਕਿ ਵੀ ਉੱਥੇ ਕੋਈ EMPLOYMENT ਵੀ ਮਿਲ ਜਾਏ ਇਹਨੂੰ, ਮਿਹਨਤ ਮਜ਼ਦੂਰੀ ਕਰ ਲੈਂ। ਤੇ ਇਹਨਾਂ ਦੇ ਦੋ ਪਰਪਸ ਹੀ ਦੱਸਣੇ ਹੈ।
ਪੈਸੇ ਕਿੱਥੋਂ ਲਏ ਇਹਨਾਂ ਨੇ? ਕੋਈ ਪੈਸੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ? ਕੋਈ ਪਹਿਲਾਂ ਵੀ ਪਲੈਨਿੰਗ ਚੱਲ ਰਹੀ ਸੀ? ਕਿੰਨੇ ਕੁ ਪੈਸੇ ਨਾਲ ਲੈ ਕੇ ਗਏ ਸੀ ਸਾਰੇ?
ਪੈਸੇ ਜੀ, ਇਹ ਛੋਟੇ ਬੱਚੇ ਤੁਸੀਂ ਦੇਖ ਹੀ ਰਹੇ ਹੋ, ਬਾਰਾਂ ਤੇਰਾਂ ਚੌਦਾਂ ਸਾਲ ਦੇ ਮੁੰ- ਬੱਚੇ ਹੈਗੇ ਇਹ। ਤੇ इनमें से ਇੱਕ ਜੋ ਬੜਾ ਮੁੰਡਾ ਹੈ ਸੂਰਜ, ਅ, ਜੋ ਇਹ ਦੱਸ ਰਹੇ ਅਜੇ ਤੱਕ ਪ੍ਰੀਲਿਮਿਨਰੀਲੀ ਇਹ ਦੱਸ ਰਹੇ ਹੈ ਕਿ ਸੂਰਜ ਹੀ ਸਾਰਾ ਜੋ ਹੈ ਫਾਈਨੈਂਸ ਕਰ ਰਿਹਾ ਸੀਗਾ। ਜੋ ਇਹਨਾਂ ਦੇ ਟ੍ਰੇਨ ਦੇ ਟਿਕਟੇ ਹੈਗੀ ਹੈ ਜਾਂ ਖਾਣੇ ਪੀਣੇ ਦਾ ਜੋ ਵੀ ਖਰਚਾ ਹੈ, ਸੂਰਜ ਹੀ ਇਹਨਾਂ ਨੂੰ ਪ੍ਰੋਵਾਈਡ ਕਰ ਰਿਹਾ ਸੀਗਾ। ਇਹ ਬੰਬੇ ਪਹੁੰਚ ਗਏ ਹੈ ਸਾਰੇ ਕੇ ਸਾਰੇ, ਤੇ ਹਜੇ ਜੋ ਇਨਫੋਰਮੇਸ਼ਨ ਮਿਲੀ ਹੈ ਇਹ ਬੰਬੇ ਹੀ ਹੈਗੇ ਹੈ। ਇਹਨਾਂ ਦੀ ਕੁਝ ਇੰਸਟਾਗ੍ਰਾਮ ਆਈਡੀ ਵੀ ਐਕਟੀਵੇਟਿਡ ਹੈਗੀ ਹੈ, we are trying to trace. ਬਾਕੀ will be coordinating with Bombay Police as well.
Derabassi ਤੋਂ ਸੱਤ ਬੱਚੇ ਲਾਪਤਾ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਬਰਾਮਦ ਕਰ ਲਏ ਗਏ ਨੇ। ਅਸੀਂ ਡੇਰਾਬੱਸੀ ਦੇ ਵਿੱਚ ਮੌਜੂਦਾ ਡੀਐਸਪੀ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਡੀਐਸਪੀ ਸਾਹਿਬ, ਇਹ ਜਿਹੜੇ ਬੱਚੇ ਲਾਪਤਾ ਹੋਏ ਸੀ, ਦੋ ਬੱਚੇ, ਕੀ ਕੀ ਇਹਨਾਂ ਦੇ ਨਾਮ ਨੇ, ਕਿੱਥੋਂ ਬਰਾਮਦ ਹੋਏ?
ਦੇਖੋ ਜੀ, ਅੱਠ ਜੁਲਾਈ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਸੱਤ ਬੱਚੇ ਜੋ ਹੈ ਡੇਰਾਬੱਸੀ ਤੋਂ ਘਰ ਪੇ ਬਿਨਾਂ ਬਤਾਏ ਜੋ ਹੈ ਅ, ਚਲੇ ਗਏ ਹੈ ਕਿਤੇ, ਤੇ ਅਸੀਂ ਤੁਰੰਤ ਐਕਸ਼ਨ ਲੈਤੇ ਹੋਏ ਅ, ਉਹਨਾਂ ਦੀ ਮਿਸਿੰਗ ਰਿਪੋਰਟ ਡਾਲੀ ਹੈ, ਤੇ ਉਹਨਾਂ ਦੀ ਅੱਛੀ ਡੂੰਘਾਈ ਨਾਲ ਅ, ਜੋ ਹੈ ਅ, ਉਹਨਾਂ ਦੀ ਸਰਚ ਕੀਤੀ ਗਈ ਹੈ।
ਜੀ ਜੀ।
उसमें से दो जो है ਬੱਚੇ, ਇੱਕ ਗਿਆਨਚੰਦ ਸਨ ਆਫ ਗਿਆਨ ਬਾਬੂ, ਜਿਹਦੀ ਉਮਰ ਤੇਰਾਂ ਸਾਲ ਹੈਗੀ ਹੈ, ਤੇ ਗੌਰਵ ਕੁਮਾਰ ਸਨ ਆਫ ਅਨਿਲ ਯਾਦਵ, ਜਿਹਦੀ ਉਮਰ ਹੈ ਚੌਦਾਂ ਸਾਲ, ਉਹਨੂੰ ਰਿਕਵਰ ਕੀਤਾ ਗਿਆ ਹੈ। ਬਾਕੀ ਜੋ ਹੈ ਪੰਜ ਬੱਚੇ, ਉਹਨਾਂ ਦੀ ਜਲਦੀ ਰਿਕਵਰੀ ਕੀਤੀ ਜਾਏਗੀ।
ਇਹ ਬੱਚੇ ਕਿੱਥੋਂ ਬਰਾਮਦ ਕੀਤੇ ਗਏ ਨੇ, ਕਿਵੇਂ ਚਲੇ ਗਏ ਸੀ ਉੱਥੇ? ਦਿੱਲੀ ਦੀ ਗੱਲ ਹੋ ਰਹੀ ਹੈ ਵੀ ਦਿੱਲੀ ਤੋਂ ਇਹ ਬਰਾਮਦ ਕੀਤੇ ਨੇ।
ਇਹ ਜੀ ਇਹਨਾਂ ਦਾ ਆਪਸ ਵਿੱਚ ਖੇਲਦੇ ਵਕਤ ਇਹਨਾਂ ਦਾ ਪਲਾਨ ਬਣਿਆ ਕਿ ਜੀ ਚਲੋ ਅਸੀਂ ਬੰਬੇ ਘੁੰਮ ਕੇ ਆਂਦੇ ਹਾਂ, ਤੇ ਅ, ਇਹ ਸਾਰੇ ਕੇ ਸਾਰੇ ਇਕੱਠੇ ਹੋਏ ਐਂਡ ਟੁਵਰਡਸ ਬੰਬੇ ਗਏ ਅੰਬਾਲਾ ਕੈਂਟ ਤੋਂ ਟ੍ਰੇਨ ਫੜ ਕੇ। ਤੇ ਵਿੱਚ ਮੇ ਇਹ ਜੋ ਦੋ ਮੁੰਡੇ ਸੀਗੇ, ਇਹਨਾਂ ਦਾ ਜੋ ਹੈ ਥੋੜਾ ਘਬਰਾਹਟ ਹੋਈ ਤੇ ਘਰ ਵਾਲਿਆਂ ਦੀ ਯਾਦ ਆਈ, ਤੇ ਇਹਨਾਂ ਨੇ ਫਿਰ ਵਾਪਸ ਵਾਪਸੀ ਦਾ ਆਪਣਾ ਜੋ ਹੈ ਉਹ ਕੀਆ। ਇਹਨਾਂ ਨੇ ਆਪਣੇ ਘਰ ਪੇ ਵੀ ਕੰਟੈਕਟ ਕੀਤਾ ਤੇ ਘਰ ਵਾਲਿਆਂ ਨੇ ਸਾਨੂੰ ਵੀ ਦੱਸਿਆ, ਤੋ ਸਾਡੀ ਟੀਮ ਗਈ ਸੀਗੀ ਦਿੱਲੀ, ਉਧਰ ਸੇ ਇਹਨਾਂ ਨੂੰ ਰਿਕਵਰ ਕੀਤਾ ਗਿਆ।
ਜੀ ਜੀ। ਇਹਨਾਂ ਨੇ ਬੱਚਿਆਂ ਨੇ ਦੱਸਿਆ ਵੀ ਕਿਉਂ ਗਏ ਸੀ, ਕੀ ਕਾਰਨ ਸੀ ਬੰਬੇ ਚਲੇ ਗਏ, ਕੀ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਇਹਨਾਂ ਦੇ?
ਇਹਨਾਂ ਦੇ ਦੋ ਪਰਪਸ ਜੋ ਦੱਸ ਰਹੇ ਹੈ ਇਹ, ਇੱਕ ਤਾਂ ਪਰਪਸ ਹੈ ਇਹਨਾਂ ਦਾ ਘੁੰਮਣੇ ਦਾ, ਇਹ ਕਹਿੰਦੇ ਜੀ ਅਸੀਂ ਘੁੰਮ ਕੇ ਆਵਾਂਗੇ, ਤੇ ਦੂਜੀ ਗੱਲ ਇਹ ਚਾਹੁੰਦੇ ਕਿ ਵੀ ਉੱਥੇ ਕੋਈ EMPLOYMENT ਵੀ ਮਿਲ ਜਾਏ ਇਹਨੂੰ, ਮਿਹਨਤ ਮਜ਼ਦੂਰੀ ਕਰ ਲੈਂ। ਤੇ ਇਹਨਾਂ ਦੇ ਦੋ ਪਰਪਸ ਹੀ ਦੱਸ ਰਹੇ ਹੈ ਹਜੇ ਤੱਕ।
ਜੀ। ਪੈਸੇ ਕਿੱਥੋਂ ਲਏ ਇਹਨਾਂ ਨੇ? ਕੋਈ ਪੈਸੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ? ਕੋਈ ਪਹਿਲਾਂ ਤੋਂ ਹੀ ਪਲੈਨਿੰਗ ਚੱਲ ਰਹੀ ਸੀ? ਕਿੰਨੇ ਕੁ ਪੈਸੇ ਨਾਲ ਲੈ ਕੇ ਗਏ ਸੀ ਸਾਰੇ?
ਪੈਸੇ ਜੀ, ਇਹ ਛੋਟੇ ਬੱਚੇ ਤੁਸੀਂ ਦੇਖ ਹੀ ਰਹੇ ਹੋ, ਬਾਰਾਂ, ਤੇਰਾਂ, ਚੌਦਾਂ ਸਾਲ ਦੇ ਮੁੰ- ਬੱਚੇ ਹੈਗੇ ਇਹ। ਤੇ इनमें से ਇੱਕ ਜੋ ਬੜਾ ਮੁੰਡਾ ਹੈ ਸੂਰਜ, ਅ, ਜੋ ਇਹ ਦੱਸ ਰਹੇ ਅਜੇ ਤੱਕ ਪ੍ਰੀਲਿਮਿਨਰੀਲੀ ਇਹ ਦੱਸ ਰਹੇ ਹੈ ਕਿ ਸੂਰਜ ਹੀ ਸਾਰਾ ਜੋ ਹੈ ਫਾਈਨੈਂਸ ਕਰ ਰਿਹਾ ਸੀਗਾ। ਜੋ ਇਹਨਾਂ ਦੇ ਟ੍ਰੇਨ ਦੇ ਟਿਕਟੇ ਹੈਗੀ ਹੈ ਜਾਂ ਖਾਣੇ ਪੀਣੇ ਦਾ ਜੋ ਵੀ ਖਰਚਾ ਹੈ, ਸੂਰਜ ਹੀ ਇਹਨਾਂ ਨੂੰ ਪ੍ਰੋਵਾਈਡ ਕਰ ਰਿਹਾ ਸੀਗਾ।
ਜੀ, ਬਾਕੀ ਜਿਹੜੇ ਪੰਜ ਬੱਚੇ ਨੇ ਉਹ ਕਿੱਥੇ ਨੇ? ਉਹਨਾਂ ਬਾਰੇ ਇਹਨਾਂ ਨੇ ਕੋਈ ਜਾਣਕਾਰੀ ਸਾਂਝੀ ਕੀਤੀ? ਇੱਥੋਂ ਕਿਵੇਂ ਟ੍ਰੇਨ ਦੇ ਰਾਹੀਂ ਗਏ, ਰਸਤੇ ਦੇ ਵਿੱਚ ਕਿਸੇ ਨੂੰ ਹੋਰ ਨਹੀਂ ਮਦਦ ਕੀਤੀ? ਉਹ ਬੱਚੇ ਜਿਹੜੇ ਬਾਕੀ ਨੇ ਉਹ ਕਿੱਥੇ ਨੇ ਹੁਣ?
ਅ, ਬਾਕੀ ਜੀ, ਜੈਸੇ ਮੈਂਨੇ ਦੱਸਿਆ ਕਿ ਇਹ ਟ੍ਰੇਨ ਫੜ ਕੇ ਗਏ ਸੀਗੇ ਟੁਵਰਡਸ ਬੰਬੇ, ਇਹ ਬੰਬੇ ਪਹੁੰਚ ਗਏ ਹੈ ਸਾਰੇ ਕੇ ਸਾਰੇ। ਤੇ ਹਜੇ ਜੋ ਇਨਫੋਰਮੇਸ਼ਨ ਮਿਲੀ ਹੈ, ਇਹ ਬੰਬੇ ਹੀ ਹੈਗੇ ਹੈ। ਇਹਨਾਂ ਦੀ ਕੁਝ ਇੰਸਟਾਗ੍ਰਾਮ ਆਈਡੀ ਵੀ ਐਕਟੀਵੇਟਿਡ ਹੈਗੀ ਹੈ, we are trying to trace. ਬਾਕੀ will be coordinating with Bombay Police as well and railway police, and ਜਲਦੀ ਇਹਨਾਂ ਨੂੰ ਟਰੇਸ ਕਰ ਲਿਆਂਗੇ।
ਜਿਹੜੀ ਆਈਡੀ ਦੀ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਇੰਸਟਾਗ੍ਰਾਮ ਆਈਡੀਆਂ ਵੀ ਚਲਾਉਂਦੇ ਨੇ, ਉਹਨਾਂ ਤੇ ਕੋਈ ਐਕਟੀਵਿਟੀ ਪਾਈ ਉਹਨਾਂ ਨੇ? ਪਤਾ ਲੱਗਿਆ ਹੁਣ ਤੱਕ ਦੀ ਲੋਕੇਸ਼ਨ ਟ੍ਰੇਸ ਹੋਈ?
ਅ, ਜੀ, ਬੱਚੇ ਜੋ ਹੈ ਇਹ ਥੋੜੇ ਇਨ ਜੋ ਆਈਡੀ ਹੈ ਇਹਨਾਂ ਦੀ, ਇਹ बीच में ਚਲਾਉਂਦੇ ਆ, ਫਿਰ बीच में ਫਿਰ ਡੀਐਕਟੀਵੇਟ ਕਰ ਦਿੰਦੇ ਕਰ ਦਿੰਦੇ ਆ ਤਾਂ ਕਿ ਇਹਨਾਂ ਨੂੰ ਟਰੇਸ ਨਾ ਕਰ ਪਾਏ। ਬਟ ਇਹਨਾਂ ਦਾ ਫਿਰ ਵੀ ਆਪਾਂ ਟੈਕਨੀਕਲ ਅਸਿਸਟੈਂਸ ਲੈ ਕੇ ਇਹਨਾਂ ਨੂੰ ਟਰੇਸ ਕਰ ਲਿਆਂਗੇ।
ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਬੱਚਿਆਂ ਨੂੰ ਸੁਰੱਖਿਅਤ, ਦੋ ਬੱਚਿਆਂ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ, ਬਾਕੀਆਂ ਨੂੰ ਲੱਭਣ ਦਾ ਯਤਨ ਜਿਹੜਾ ਲਗਾਤਾਰ ਜਾਰੀ ਹੈ?
ਬਿਲਕੁਲ ਜੀ, ਤੁਸੀਂ ਦੇਖ ਹੀ ਰਹੇ ਹੋ, ਅ, ਅਸੀਂ ਜੋ ਅ, ਡੇਰਾਬੱਸੀ ਪੁਲਿਸ ਹੈ, ਤੁਰੰਤ ਦੇ ਤੁਰੰਤ, ਨਾਲ ਦੇ ਨਾਲ ਹੀ, ਜੈਸੇ ਹੀ ਸਾਨੂੰ ਕੋਈ ਇਹੋ ਜਿਹੀ ਘਟਨਾ ਸਾਹਮਣੇ ਆਂਦੀ ਹੈ, ਅਸੀਂ ਐਕਸ਼ਨ ਲੈਂਦੇ ਹਾਂ ਤੇ ਪ੍ਰਾਇੋਰਟੀ ਬੇਸਿਸ 'ਤੇ ਜੋ ਹੀਨੀਅਸ ਕ੍ਰਾਈਮ ਹੈ, ਉਹਨਾਂ ਨੂੰ ਅਸੀਂ ਰਿਜ਼ੋਲਵ ਕਰਨੇ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ।
ਦਿੱਲੀ ਦੇ ਵਿੱਚ ਇਹ ਜਦੋਂ ਬੰਬੇ ਤੋਂ ਵਾਪਸ ਮੁੜ ਰਹੇ ਸੀ, ਉੱਥੇ ਘੁੰਮ ਰਹੇ ਸੀ ਜਾਂ ਕਿਤੇ ਅ, ਵਾਪਸ ਆਉਣ ਦੀ ਫਰਾਕ ਦੇ ਵਿੱਚ ਸੀ? ਫਿਰ ਦਿੱਲੀ ਪੁਲ- ਪੁਲਿਸ ਨੇ ਵੀ ਕੋਈ ਮਦਦ ਕੀਤੀ?
ਇਸਮੇਂ ਜੀ ਦਿੱਲੀ ਪੁਲਿਸ ਅ, ਨੂੰ ਵੀ ਕੰਟੈਕਟ ਕੀਤਾ ਗਿਆ ਸੀਗਾ ਇੱਕ, ਅ, ਤੇ ਰੇਲਵੇ ਪੁਲਿਸ ਦਾ ਵੀ ਇਸਮੇਂ ਰੋਲ ਹੈਗਾ ਤੇ ਸਾਡੀ ਟੀਮ ਜਾ ਕੇ ਉਧਰੋਂ ਲੈ ਕੇ ਆਈ ਹੈ।
ਬਹੁਤ ਬਹੁਤ ਧੰਨਵਾਦ।
ਓਕੇ।
ਤਾਂ ਡੇਰਾਬੱਸੀ ਤੋਂ ਡੀਐਸਪੀ ਸਾਡੇ ਨਾਲ ਸੀ, ਤਾਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਦੋ ਬੱਚਿਆਂ ਨੂੰ ਬਰਾਮਦ ਕਰ ਲਿਆ ਗਿਆ, ਬਿਲਕੁਲ ਸੁਰੱਖਿਅਤ ਨੇ, ਪਰਿਵਾਰਾਂ ਨੂੰ ਸੌਂਪ ਦਿੱਤਾ ਗਿਆ ਤੇ ਪੰਜ ਬੱਚੇ ਹਲੇ ਵੀ ਮੁੰਬਈ ਦੇ ਵਿੱਚ ਮੌਜੂਦ ਨੇ। ਘਰੋਂ ਇਹ ਅ, ਪੈਸੇ ਕਮਾਉਣ ਦੇ ਲਈ ਗਏ ਸੀ, ਟ੍ਰੇਨ ਦੇ ਰਾਹੀਂ ਵਾਪਸ ਚਲੇ ਗਏ। ਜਿਹੜੇ ਦੋ ਬੱਚੇ ਨੇ ਉਹ ਵਾਪਸ ਪਰਤ ਆਏ ਨੇ ਤੇ ਪੁਲਿਸ ਨੇ ਉਹਨਾਂ ਨੂੰ ਹੁਣ ਪਰਿਵਾਰਾਂ ਨੂੰ ਸੌਂਪ ਦਿੱਤਾ ਤੇ ਬਾਕੀ ਜਿਹੜੇ ਪੰਜ ਬੱਚੇ ਨੇ ਉਹਨਾਂ ਨੂੰ ਲੱਭਣ ਦੇ ਲਈ ਲਗਾਤਾਰ ਯਤਨ ਹੋ ਰਹੇ ਨੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਡੇਰਾਬੱਸੀ।